ਮੈਂ ਤੇ ਕਈ ਵਾਰੀ ਬੇਨਤੀ ਕਰਦਾ ਹਾਂ ਕਿ ਸਾਨੂੰ ਹਾਲੇ ਤੱਕ ਸਮਝ ਨਹੀਂ ਆਈ। ਜਿੱਦਣ ਗੁਰੂ ਨਾਨਕ ਦੇਵ ਮਹਾਰਾਜ ਨੂੰ 9 ਵਰ੍ਹਿਆਂ ਦੀ ਉਮਰ ਵਿੱਚ ਪੰਡਤ ਹਰਦਿਆਲ ਹੱਥ ਅੱਗੇ ਕਰਕੇ ਜਨੇਊ ਪਾਉਣਾ ਚਾਹੁੰਦਾ ਹੈ, ਮਹਾਰਾਜ ਨੇ ਉਹਦਾ ਹੱਥ ਫੜ ਲਿਆ ਸੀ। 9 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਨੇ ਉਹਦਾ ਹੱਥ ਫੜਿਆ ਤੇ ਵੰਗਾਰ ਸੀ ਕਿ ਅੱਜ ਤੋਂ ਬਾਅਦ ਸਿੱਖ ਧਰਮ ਦੇ ਅੰਦਰ ਤੇਰੀ ਕੋਈ ਐਂਟਰੀ ਨਹੀਂ ਹੈਗੀ। ਅਸੀਂ ਤੇ ਅੱਜ ਵੀ ਨਹੀਂ ਸਮਝੇ। ਅੱਜ ਵੀ ਬ੍ਰਾਹਮਣਾਂ ਕੋਲ, ਪਾਂਧਿਆਂ ਕੋਲ ਅਸੀਂ ਜਾ ਰਹੇ ਹਾਂ, ਰਾਸ਼ੀਆਂ ਲਿਖਵਾਉਂਦੇ ਪਏ ਹਾਂ, ਜੋਤਸ਼ੀਆਂ ਕਢਵਾਉਂਦੇ ਪਏ ਹਾਂ। ਗੁਰੂ ਨਾਨਕ ਨੇ ਕਿਹਾ, ਅੱਜ ਤੋਂ ਬਾਅਦ ਸਿੱਖ ਜਿਹੜਾ ਹੈ, ਉਹ ਗੁਰੂ ਤੋਂ ਅਗਵਾਈ ਲਵੇਗਾ। ਅੱਜ ਕਿੰਨੀ ਵੱਡੀ ਬਦਕਿਸਮਤੀ ਹੈ, ਖਸਮ ਛੋਡ ਦੂਜੇ ਲੱਗੇ, ਡੂਬੇ ਸੇ ਵਣਜਾਰਿਆ। ਸਤਿਗੁਰੂ ਹੈ ਬੋਹਿਥਾ, ਵਿਰਲੇ ਕਿਨੇ ਵਿਚਾਰਿਆ। ਅੱਜ ਜਿਸ ਮਹੀਨੇ ਦੀ ਪ੍ਰਾਰੰਭਤਾ ਹੋ ਰਹੀ ਹੈ ਨਾ, ਹਿੰਦੁਸਤਾਨ ਦੀ ਧਰਤੀ ਨੂੰ ਇਸ ਮਹੀਨੇ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ। ਥੋੜ੍ਹਾ ਜਿਹਾ ਇੱਥੇ ਧਿਆਨ ਦੇਣਾ, ਜਦੋਂ ਆਪਾਂ ਇਤਿਹਾਸ ਪੜ੍ਹਾਂਗੇ ਨਾ, ਉਹਨਾਂ ਲੋਕਾਂ ਦੀ ਮਨੌਤ ਹੈ ਕਿ ਤੁਸੀਂ 11 ਮਹੀਨੇ ਇਸ਼ਨਾਨ ਨਾ ਕਰੋ, ਇੱਕੋ ਦਿਨ ਇਸ਼ਨਾਨ ਮਾਘੀ ਵਾਲੇ ਦਿਨ ਕਰ ਲਓ, ਤੁਹਾਨੂੰ 11 ਮਹੀਨਿਆਂ ਦਾ ਪੁੰਨ ਮਿਲੇਗਾ। ਹੁਣ ਕੋਈ ਇਹੋ ਜਿਹੀ ਕਾਢ ਤੇ ਨਹੀਂ ਕੱਢੀ ਕਿ ਇੱਕੋ ਦਿਨ ਪ੍ਰਸ਼ਾਦਾ ਛਕ ਲੈਂਦੇ, 11 ਮਹੀਨੇ ਛਕਣ ਦੀ ਲੋੜ ਹੀ ਨਹੀਂ ਸੀ। ਕੱਲੇ ਇਸ਼ਨਾਨ ਤੇ ਗੱਲ ਆ ਕੇ ਰੋਕੀ। ਵੇਖੋ ਕਿੰਨੀ ਵੱਡੀ ਇਹ ਤਰਾਸਦੀ ਹੈ ਕਿ ਜਿੱਥੇ ਇਸ਼ਨਾਨ ਦੀ ਗੱਲ ਆਈ, ਉੱਥੇ ਆ ਕੇ ਗੱਲ ਰੋਕੀ, ਕਿਉਂਕਿ ਉਹਨਾਂ ਧਰਮਾਂ ਦੇ ਵਿੱਚ ਇਸ਼ਨਾਨ ਨੂੰ ਬੜੀ ਵੱਡੀ ਮਹਾਨਤਾ ਦਿੱਤੀ ਜਾਂਦੀ ਹੈ। ਪਰ ਜਦੋਂ ਗੁਰਬਾਣੀ ਪੜ੍ਹਾਂਗੇ ਨਾ, ਜਿਹੜਾ ਅੱਜ ਸ਼ਬਦ ਹੈ ਸਕਰਾਂਤ ਦਾ, ਸਕਰਾਂਤ ਦਾ ਅਰਥ ਹੁੰਦਾ ਹੈ ਸੂਰਜ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਵਿੱਚ ਜਾਂਦਾ ਹੈ। ਜਦੋਂ ਇਹਨੂੰ ਗ੍ਰਹਿਣ ਲੱਗਦਾ ਹੈ, ਉਹਨੂੰ ਸਕਰਾਂਤ ਕਿਹਾ ਜਾਂਦਾ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਕਦੇ ਮੇਰੇ ਸਿੱਖ ਇਹਨਾਂ ਕਰਮ ਕਾਂਡਾਂ ਵਿੱਚ ਨਾ ਫਸ ਜਾਣ, ਇਹਨਾਂ ਵਹਿਮਾਂ ਭਰਮਾਂ ਵਿੱਚ ਨਾ ਫਸ ਜਾਣ। ਮਹਾਰਾਜ ਨੇ ਇੱਥੋਂ ਸਾਨੂੰ ਬਾਹਰ ਕੱਢਿਆ ਤੇ ਪਤਾ ਮਹਾਰਾਜ ਨੇ ਕੀ ਉਪਦੇਸ਼ ਦਿੱਤਾ? ਮਾਘ ਮਜਨ ਸੰਗ ਸਾਧੂਆ। ਬੜੇ ਪਿਆਰ ਨਾਲ ਇਹ ਅਰਥ ਸਰਵਣ ਕਰਨਾ। ਮਾਘ ਦਾ ਅਰਥ ਹੁੰਦਾ ਹੈ ਵੱਡਾ, ਮਾਘ ਦਾ ਅਰਥ ਹੁੰਦਾ ਹੈ ਮਹਾਨ। ਜਦੋਂ ਆਪ ਅਰਥ ਪੜ੍ਹੋਗੇ, ਕੋਸ਼ ਪੜ੍ਹੋਗੇ, ਉਹਦੇ ਵਿੱਚ ਮਾਘ ਦਾ ਅਰਥ ਹੈ ਵੱਡਾ, ਮਹਾਨ। ਕਹਿੰਦੇ ਮਾਘ ਦੇ ਅੰਦਰ ਜਿਹੜਾ ਮੱਜਨ ਹੈ ਨਾ, ਮੱਜਨ ਦਾ ਅਰਥ ਹੁੰਦਾ ਹੈ ਇਸ਼ਨਾਨ, ਆਪਣੇ ਸਰੀਰ ਨੂੰ ਮਾਂਜਣਾ, ਇਹਦਾ ਨਾਮ ਹੈ ਮੱਜਨ। ਜਦੋਂ ਆਪ ਗੁਰਬਾਣੀ ਪੜ੍ਹੋਗੇ, ਜਿੱਥੇ ਵੀ ਸਰੀਰ ਦੀ ਗੱਲ ਆਈ ਹੈ, ਉੱਥੇ ਨਾਲ ਪਾਣੀ ਦੀ ਗੱਲ ਆਈ ਹੈ।
ਕਿਉਂਕਿ ਆਪ ਸਾਰੇ ਬੜੇ ਗਿਆਤਾ ਹੋ, ਮੈਨੂੰ ਤੇ ਬੜਾ ਮਾਣ ਹੈ ਕਿ ਚਲੋ ਇਸ ਗੁਰੂ ਘਰ ਵਿੱਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ, ਕਿਉਂਕਿ ਸਾਡੀ ਵੀ ਕਈ ਵਾਰੀ ਮਨ ਅੰਦਰ ਖਿਆਲ ਹੁੰਦਾ ਹੈ ਕਿ ਜਿਹੜੀਆਂ ਯੂਰਪ ਦੀਆਂ ਵੱਡੀਆਂ ਸਟੇਟਾਂ ਹੈਗੀਆਂ, ਉਹਨਾਂ ਤੇ ਆਪ ਵਰਗੇ ਸੂਝਵਾਨ ਸਿੱਖਾਂ ਦੇ ਦਰਸ਼ਨ ਕਰ ਸਕੀਏ। ਕਿ ਜਿਹੜਾ ਮਾਘ ਹੈ ਨਾ, ਇਹਦੇ ਅੰਦਰ ਜਿਹੜਾ ਮੱਜਨ ਹੈ, ਮੱਜਨ ਦਾ ਅਰਥ ਹੈ ਇਸ਼ਨਾਨ। ਤੇ ਜਿੱਥੇ ਵੀ ਸਰੀਰ ਦੀ ਗੱਲ ਆਏਗੀ, ਉੱਥੇ ਨਾਲ ਪਾਣੀ ਦੀ ਗੱਲ ਆਏਗੀ। ਬੜੇ ਧਿਆਨ ਨਾਲ ਸਮਝਣਾ, ਜਿੱਥੇ ਵੀ ਬਾਣੀ ਅੰਦਰ ਸਰੀਰ ਦੀ ਗੱਲ ਕੀਤੀ ਹੈ ਨਾ, ਨਾਲ ਉੱਥੇ ਮਹਾਰਾਜ ਨੇ ਪਾਣੀ ਦੀ ਗੱਲ ਕੀਤੀ ਹੈ। ਆਪ ਜਪਜੀ ਸਾਹਿਬ ਪੜ੍ਹਦੇ ਹੋ, ਉਹਦੇ ਚ ਮਹਾਰਾਜ ਕਹਿੰਦੇ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਕਿ ਜੇਕਰ ਇਹ ਦੇਹ ਜਿਹੜੀ ਹੈ, ਜੇਕਰ ਕਿਧਰੇ ਮੈਲੀ ਹੋ ਜਾਵੇ ਨਾ, ਉਹਦੇ ਲਈ ਕੀ ਹੈਗਾ? ਪਾਣੀ ਹੈ। ਪਰ ਜਿੱਥੇ ਮਨ ਦੀ ਗੱਲ ਆਈ, ਮਤ ਦੀ ਗੱਲ ਆਈ, ਉੱਥੇ ਮਹਾਰਾਜ ਕਹਿੰਦੇ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ। ਉੱਥੇ ਨਾਮ ਦੀ ਗੱਲ ਆਵੇਗੀ। ਜਿੱਥੇ ਵੀ ਮਤ ਦੀ ਗੱਲ ਆਵੇਗੀ, ਮਨ ਦੀ ਗੱਲ ਆਵੇਗੀ, ਉੱਥੇ ਨਾਮ ਦੀ ਗੱਲ ਆਵੇਗੀ, ਤੇ ਜਿੱਥੇ ਸਰੀਰ ਦੀ ਗੱਲ ਹੋਵੇਗੀ, ਉੱਥੇ ਪਾਣੀ ਦੀ ਗੱਲ ਆਵੇਗੀ। ਕਹਿੰਦੇ ਸਰੀਰ ਵਾਸਤੇ ਪਾਣੀ ਚਾਹੀਦਾ ਹੈ। ਜੇਕਰ ਸਰੀਰ ਨੂੰ ਪਾਣੀ ਮਿਲਦਾ ਰਵੇ, ਇਹ ਜਿਉਂਦਾ ਰਹੇਗਾ। ਜੇਕਰ ਇਹਨੂੰ ਪਾਣੀ ਨਾ ਮਿਲੇ, ਇਹਦੀ ਮੌਤ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਜੇਕਰ ਸਿੱਖ ਨੂੰ ਬਾਣੀ ਮਿਲਦੀ ਰਵੇ, ਇਹ ਜਿਉਂਦਾ ਰਹਿੰਦਾ ਹੈ। ਜੇਕਰ ਬਾਣੀ ਨਾ ਮਿਲੇ ਤੇ ਇਹਦੀ ਵੀ ਮੌਤ ਹੈ। ਉਹ ਆਪਾਂ ਬਾਣੀ ਪੜ੍ਹਦੇ ਹਾਂ, ਝੱਖੜ ਝਾਂਗੀ ਮੀਂਹ ਵਰਸੈ, ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੈ ਬਹੁ ਖਾਰਾ, ਗੁਰਸਿੱਖ ਲੰਘ ਗੁਰੂ ਪੈ ਜਾਈ। ਜੋ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਕਿ ਜਿਸ ਤਰ੍ਹਾਂ ਇੱਕ ਦੁਨਿਆਵੀ ਮਨੁੱਖ ਪਾਣੀ ਤੋਂ ਬਗੈਰ ਮਰਦਾ ਹੈ, ਜਿਹੜਾ ਗੁਰੂ ਦਾ ਸਿੱਖ ਹੈ ਨਾ, ਉਹ ਬਾਣੀ ਤੋਂ ਬਗੈਰ ਮਰਦਾ ਪਿਆ। ਆਪਾਂ ਤੇ ਰੋਜ਼ ਪੜ੍ਹਦੇ ਹਾਂ, ਆਖਾਂ ਜੀਵਾ ਵਿਸਰੈ ਮਰ ਜਾ। ਹੁਣ ਥੋੜ੍ਹਾ ਜਿਹਾ ਧਿਆਨ ਦੇਣਾ ਕਿ ਜਿਹੜਾ ਮਾਘ ਦਾ ਮਹੀਨਾ ਹੈ, ਜਿਹਦੇ ਚ ਮਹਾਰਾਜ ਨੇ ਮੱਜਨ ਕਿਹਾ ਤੇ ਨਾਲ ਕਿਹਾ ਮਾਘ ਮੱਜਨ ਸੰਗ ਸਾਧੂਆ। ਸਾਧੂਆ ਦਾ ਅਰਥ ਹੈ ਜਿਹੜਾ ਸੱਤ ਨਾਲ ਜੁੜਿਆ ਪਿਆ ਹੈ, ਜਿੱਥੇ ਇੱਕ ਦੀ ਗੱਲ ਹੋ ਰਹੀ ਹੈ ਤੇ ਜਿਹਨੇ ਆਪਣੇ ਆਪ ਨੂੰ ਸਾਧਿਆ ਹੈ। ਸਾਧਣਾ ਬਹੁਤ ਵੱਡੀ ਗੱਲ ਹੈ।
ਅੱਜ ਕੱਲ੍ਹ ਤੇ ਮੇਰੇ ਵਰਗੇ ਕਈ ਸੰਤ ਬਣੀ ਫਿਰਦੇ ਨੇ, ਜਿਨ੍ਹਾਂ ਨੂੰ ਜਪਜੀ ਸਾਹਿਬ ਚੰਗੀ ਤਰ੍ਹਾਂ ਨਾ ਆਵੇ, ਉਹ ਵੀ ਕਹਿੰਦਾ, ਚੋਲਾ ਪਾ ਲਓ ਜੀ, ਮੈਂ ਹੀ ਸੰਤ ਬਣ ਜਾਵਾਂ। ਵੇਖੋ, ਜਦੋਂ ਤੱਕ ਆਪਣੇ ਆਪ ਨੂੰ ਨਹੀਂ ਸਾਧਾਂਗੇ ਨਾ, ਕਿ ਜਿਨ੍ਹਾਂ ਨੇ ਸਾਧਿਆ ਸੀ ਸੰਤ ਪ੍ਰੇਮ ਸਿੰਘ ਮੁਰਾਰੇ ਵਾਲੇ, ਸੰਤ ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਨੇ ਵਾਕਈ ਆਪਣੇ ਆਪ ਨੂੰ ਸਾਧ ਲਿਆ ਸੀ, ਜਿਨ੍ਹਾਂ ਦੀ ਜ਼ੁਬਾਨ ਤੇ ਵਾਹਿਗੁਰੂ ਸੀ, ਜਿਨ੍ਹਾਂ ਦੇ ਕੰਨਾਂ ਵਿੱਚ ਵਾਹਿਗੁਰੂ ਸੀ, ਜਿਨ੍ਹਾਂ ਦੇ ਅੱਖਾਂ ਵਿੱਚ ਵਾਹਿਗੁਰੂ ਸੀ। ਅੱਜ ਤੇ ਸਾਡੀ ਜ਼ਬਾਨ ਵੀ ਮੈਲੀ ਹੈ, ਸਾਡੀ ਅੱਖਾਂ ਵੀ ਮੈਲੀਆਂ ਨੇ, ਸਾਡੇ ਕੰਨ ਵੀ ਮੈਲੇ ਨੇ, ਸਾਡੇ ਹੱਥ ਪੈਰ ਵੀ ਮੈਲੇ ਨੇ। ਆਪਾਂ ਕਿੱਥੇ ਆਪਣੇ ਆਪ ਨੂੰ ਸੰਤ ਕਹਿ ਲਵਾਂਗੇ? ਜਦੋਂ ਤੱਕ ਸਾਧਨਾ ਨਾ ਹੋਵੇ ਨਾ, ਉਦੋਂ ਤੱਕ ਸਾਧਿਆ ਨਹੀਂ ਜਾਂਦਾ। ਮਹਾਰਾਜ ਕਹਿੰਦੇ, ਮਾਘ ਮਜਨ ਸੰਗ ਸਾਧੂਆ। ਕਹਿੰਦੇ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ ਹੈ, ਜਿਨ੍ਹਾਂ ਨੇ ਤਪ ਕੀਤਾ ਹੈ, ਜਪ ਕੀਤਾ ਹੈ, ਬਾਣੀ ਪੜ੍ਹੀ ਹੈ, ਕਹਿੰਦੇ ਉਹਨਾਂ ਦੀ ਸੰਗਤ ਕਰ। ਨਾਲ ਮਹਾਰਾਜ ਕਹਿੰਦੇ, ਤੂੜੀ ਕਰ ਇਸ਼ਨਾਨ। ਹੁਣ ਇੱਥੇ ਥੋੜ੍ਹਾ ਜਿਹਾ ਧਿਆਨ ਦੇਣਾ, ਫਿਰ ਇਸ਼ਨਾਨ ਦੀ ਗੱਲ ਆ ਗਈ ਹੈ। ਮਹਾਰਾਜ ਕਹਿੰਦੇ ਤੂੜੀ, ਤੂੜੀ ਦਾ ਅਰਥ ਹੁੰਦਾ ਮਿੱਟੀ, ਥੇਹ, ਤੇ ਮਿੱਟੀ ਜਿਹੜੀ ਹੈ ਉਹ ਨਿਮਰਤਾ ਦਾ ਪ੍ਰਤੀਕ ਹੈ, ਕਿ ਜਿਹੜੀ ਮਿੱਟੀ ਹੈ ਨਾ, ਉਹ ਨਿਮਰਤਾ ਦਾ ਪ੍ਰਤੀਕ ਹੈ। ਕਹਿੰਦੇ ਜੇਕਰ ਆਪਣੇ ਆਪ ਨੂੰ ਗੁਰੂ ਦੇ ਦਰ ਤੇ ਲੈ ਕੇ ਚੱਲਿਆ ਹੈ, ਜੇਕਰ ਆਪਣੇ ਆਪ ਨੂੰ ਸਾਧਣ ਵਾਸਤੇ ਚੱਲਿਆ ਹੈ ਨਾ, ਤੂੰ ਚਾਹੁੰਦਾ ਹੈ ਕਿ ਮੈਂ ਆਪਣੇ ਮਨ ਨੂੰ ਸਾਧਾਂ, ਤੇ ਕਹਿੰਦੇ ਤੇਰੇ ਅੰਦਰ ਨਿਮਰਤਾ ਹੋਣੀ ਚਾਹੀਦੀ। ਜਦੋਂ ਤੱਕ ਨਿਮਰਤਾ ਨਹੀਂ ਨਾ, ਆਪਾਂ ਇੱਕ ਵੀ ਕਦਮ ਅੱਗੇ ਨਹੀਂ ਪੁੱਟ ਸਕਦੇ। ਅੱਜ ਸਾਡੇ ਵਿੱਚ ਕਿੰਨੀ ਕੁ ਨਿਮਰਤਾ ਹੈ, ਸਾਡੇ ਅੰਦਰ ਕਿੰਨੀ ਕੁ ਬਰਦਾਸ਼ਤ ਹੈ? ਮਾਣ ਕਰੋ ਬਾਬਾ ਅਮਰਦਾਸ ਤੇ। ਜਿੱਦਣ ਬਾਬਾ ਅਮਰਦਾਸ ਨੂੰ ਭਾਈ ਦਾਤੂ ਨੇ ਲੱਤ ਮਾਰੀ ਨਾ, ਗੁੱਸਾ ਆ ਗਿਆ, ਕ੍ਰੋਧ ਆ ਗਿਆ। ਕਹਿੰਦੇ ਗੱਦੀ ਤੇ ਹੱਕ ਸਾਡਾ ਸੀ, ਤੁਸੀਂ ਲੈ ਗਏ। ਗੱਦੀ ਸਾਨੂੰ ਮਿਲਣੀ ਸੀ, ਸਾਡੇ ਪਿਤਾ ਦੀ ਗੱਦੀ ਸੀ, ਸਾਡੇ ਕੋਲ ਵਾਰੀ ਆਣੀ ਸੀ, ਪਰ ਤੁਸੀਂ ਲੈ ਗਏ। ਇੰਨਾ ਕ੍ਰੋਧ ਆਇਆ ਕਿ ਮਹਾਰਾਜ ਨੂੰ ਲੱਤ ਮਾਰ ਦਿੱਤੀ। ਜਦੋਂ ਗੁਰੂ ਅਮਰਦਾਸ ਮਹਾਰਾਜ ਨੂੰ ਲੱਤ ਮਾਰੀ ਤੇ ਮਹਾਰਾਜ ਨੇ ਉਹਦੇ ਚਰਨ ਫੜ ਲਏ। ਕਹਿੰਦੇ, ਵੇ ਦਾਤੂ, ਮੇਰਾ ਸਰੀਰ ਅੱਤ ਦਾ ਕਠੋਰ ਹੈ, ਬਹੁਤ ਵੱਡੀ ਉਮਰ ਹੋ ਗਈ ਹੈ, ਤੂੰ ਹਾਲੇ ਬੱਚਾ ਹੈ, ਕਿਧਰੇ ਤੇਰੇ ਪੈਰ ਨੂੰ ਸੱਟ ਤੇ ਨਹੀਂ ਵੱਜੀ? ਬਸ ਇੰਨੇ ਸ਼ਬਦ ਕਹੇ, ਕਹਿੰਦੇ ਇਸੇ ਨਿਮਰਤਾ ਕਰਕੇ ਤੁਹਾਨੂੰ ਗੁਰਿਆਈ ਮਿਲੀ। ਅੱਜ ਸਾਡੇ ਵਿੱਚ ਹੈਗੀ ਬਰਦਾਸ਼ਤ, ਸਾਡੇ ਵਿੱਚ ਹੈਗੀ ਨਿਮਰਤਾ? ਅੱਜ ਸਾਨੂੰ ਕੋਈ ਇੱਕ ਸ਼ਬਦ ਜ਼ਬਾਨ ਤੋਂ ਕਹਵੇ, ਅਸੀਂ ਦੋ ਕਹਿਣ ਵਾਸਤੇ ਤਿਆਰ ਹੁੰਦੇ। ਅੱਜ ਗੁਰੂ ਘਰ ਵਿੱਚ ਆਪਾਂ ਬੈਠੇ ਹੋਈਏ, ਕੋਈ ਸਾਨੂੰ ਪਿਆਰ ਨਾਲ ਬੇਨਤੀ ਕਰ ਦੇਵੇ ਕਿ ਭਾਈ ਟਿਕ ਕੇ ਬੈਠ ਜਾਓ, ਗੁਰੂ ਦੀ ਵਿਚਾਰ ਸੁਣ ਲਓ, ਕਹਿੰਦੇ ਇਹ ਸਾਨੂੰ ਬੜਾ ਸਮਝਾਉਣ ਵਾਲਾ ਆਇਆ, ਆਪ ਤੇ ਬਹਿੰਦਾ ਨਹੀਂ, ਆਪ ਤੇ ਸੁਣਦਾ ਨਹੀਂ। ਅਸੀਂ ਅੱਗੋਂ ਉਹਨੂੰ ਜਵਾਬ ਦਿੰਦੇ ਹਾਂ। ਅਸੀਂ ਕਿਸੇ ਦੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਤੇ ਬਰਦਾਸ਼ਤ ਕਰਨ ਵਾਸਤੇ ਤਿਆਰ ਨਹੀਂ।
ਪਰ ਮਹਾਰਾਜ ਕਹਿੰਦੇ, ਜੇਦਣ ਗੁਰੂ ਕੋਲ ਆ ਰਿਹਾ ਹੈ ਨਾ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਹਿੰਦੇ ਤੇਰੇ ਅੰਦਰ ਨਿਮਰਤਾ ਵਾਲਾ ਇਸ਼ਨਾਨ ਹੋ, ਨਿਮਰਤਾ ਵਾਲਾ। ਤੇ ਜਿਹੜੇ ਥੰਬ ਹੈਗੇ ਨਾ ਸਿੱਖੀ ਦੇ, ਪਹਿਲਾ ਥੰਬ ਹੈ ਨਿਮਰਤਾ। ਜਦੋਂ ਤੱਕ ਸਾਡੇ ਅੰਦਰ ਨਿਮਰਤਾ ਨਹੀਂ, ਉਦੋਂ ਤੱਕ ਆਪਾਂ ਇੱਕ ਕਦਮ ਵੀ ਗੁਰੂ ਦੇ ਮਾਰਗ ਤੇ ਚੱਲ ਨਹੀਂ ਸਕਦੇ। ਮਹਾਰਾਜ ਕਹਿੰਦੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਂ। ਕਹਿੰਦੇ ਦੋਵੇਂ ਇੱਕ ਥਾਂ ਤੇ ਨਹੀਂ ਵਸਣਗੇ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਆਪਣੇ ਆਪ ਨੂੰ ਸਾਧਣਾ ਹੈ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾ ਤੇ ਅਹਿਨਿਸ ਭਾਗੋ। ਕਹਿੰਦੇ ਆਪਣੇ ਆਪ ਨੂੰ ਸਾਧ, ਤੇ ਕਿਸ ਤਰ੍ਹਾਂ ਸਾਧਣਾ ਹੈ? ਉਹ ਗੁਰੂ ਸਾਹਿਬ ਕਹਿੰਦੇ, ਕਬੀਰ ਰੋੜਾ ਹੋਇ ਬਾਟ ਕਾ, ਤਜ ਮਨ ਕਾ ਅਪਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਬੜੇ ਧਿਆਨ ਨਾਲ ਸਮਝਣਾ। ਕਹਿੰਦੇ ਮਨ ਨੇ ਹੁੰਗਾਰਾ ਖਾਧਾ ਕਿ ਭਾਈ ਰੋੜਾ ਬਣ ਜਾਵਾਂ, ਆਂਦਾ ਜਾਂਦਾ ਰਾਹਗੀਰ ਠੋਕਰਾਂ ਮਾਰੇਗਾ ਤੇ ਮੇਰੇ ਅੰਦਰੋਂ ਅਹੰਕਾਰ ਟੁੱਟੇਗਾ। ਕਹਿੰਦੇ ਜਿਨ੍ਹਾਂ ਦੇ ਪੈਰਾਂ ਵਿੱਚ ਜੋੜੇ ਸੀ ਉਹ ਤੇ ਠੋਕਰਾਂ ਮਾਰਦੇ ਸੀ, ਪਰ ਜਿਨ੍ਹਾਂ ਦੇ ਪੈਰਾਂ ਵਿੱਚ ਜੋੜੇ ਨਹੀਂ ਸੀ, ਮੈਂ ਉਹਨਾਂ ਦੇ ਪੈਰਾਂ ਨੂੰ ਵਿੰਨ੍ਹ ਕੇ ਰੱਖ ਦਿੱਤਾ। ਮਨ ਕਹਿੰਦਾ ਭਾਈ ਏਦਾਂ ਨਿਮਰਤਾ ਨਹੀਂ ਆਣੀ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਜੋ ਪੰਥੀ ਕੋ ਦੁਖ ਦੇ, ਹਰ ਜਨ ਐਸਾ ਚਾਹੀਐ ਜਿਉ ਧਰਨੀ ਮੈਂ ਖੇਹ। ਕਹਿੰਦੇ ਮਨ ਕਹਿੰਦਾ ਰੋੜੇ ਦੀ ਥਾਂ ਤੇ ਮਿੱਟੀ ਬਣ ਜਾ। ਕਹਿੰਦੇ ਮੈਂ ਧੂਲ ਬਣ ਗਿਆ, ਮਿੱਟੀ ਬਣ ਗਿਆ। ਜਿਹੜਾ ਵੀ ਆਂਦਾ ਸੀ ਮੇਰੇ ਤੇ ਚੜ੍ਹ ਕੇ ਜਾਂਦਾ ਸੀ, ਪਰ ਜਿਉਂ ਹੀ ਹਵਾ ਦਾ ਬੁੱਲਾ ਵਗਿਆ, ਆਂਦੇ ਜਾਂਦੇ ਰਾਹਗੀਰਾਂ ਦੀ ਅੱਖਾਂ ਵਿੱਚ ਪੈ ਕੇ ਕਈਆਂ ਦੀ ਅੱਖਾਂ ਖਰਾਬ ਕਰ ਦਿੱਤੀਆਂ, ਕਈਆਂ ਦੇ ਕੱਪੜੇ ਖਰਾਬ ਕਰ ਦਿੱਤੇ, ਕਈਆਂ ਦੇ ਵਾਲ ਖਰਾਬ ਕਰ ਦਿੱਤੇ। ਮਨ ਨੇ ਕਿਹਾ ਖੇਹ ਹੋਇਆਂ ਵੀ ਪ੍ਰਾਪਤੀ ਨਹੀਂ। ਕਬੀਰ ਖੇਹ ਹੁਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ, ਹਰ ਜਨ ਐਸਾ ਚਾਹੀਐ ਜਿਉ ਪਾਨੀ ਸਰਬੰਗ। ਮਨ ਕਹਿੰਦਾ ਪਾਣੀ ਬਣ ਜਾ। ਕਹਿੰਦੇ ਮੈਂ ਪਾਣੀ ਬਣਨ ਦਾ ਯਤਨ ਕੀਤਾ। ਜਦੋਂ ਮੈਂ ਪਾਣੀ ਬਣਿਆ, ਕਹਿੰਦੇ ਸਰਦੀਆਂ ਵਿੱਚ ਇੰਨਾ ਠੰਡਾ ਹੋ ਗਿਆ ਕੋਈ ਮੇਰੇ ਵਿੱਚ ਹੱਥ ਨਾ ਪਾਵੇ, ਤੇ ਗਰਮੀਆਂ ਵਿੱਚ ਮੈਂ ਇੰਨਾ ਗਰਮ ਹੋ ਗਿਆ ਤਾਂ ਵੀ ਮੇਰੇ ਵਿੱਚ ਕੋਈ ਹੱਥ ਨਾ ਪਾਵੇ। ਕਹਿੰਦੇ ਗੁਣ ਤੇ ਪੈਦਾ ਨਹੀਂ ਹੋਇਆ। ਕਬੀਰ ਪਾਨੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ, ਹਰ ਜਨ ਐਸਾ ਚਾਹੀਐ ਜੈਸਾ ਹਰਿ ਹੀ ਹੋਏ। ਕਿ ਗੁਰੂ ਦਾ ਸਿੱਖ ਕਿਹੋ ਜਿਹਾ ਚਾਹੀਦਾ ਹੈ? ਗੁਰੂ ਦਾ ਸਿੱਖ ਚਾਹੀਦਾ ਹੈ ਕਿ ਜਿਹੜਾ ਗੁਰੂ ਵਰਗਾ ਹੋ ਜਾਵੇ, ਜਿਹਨੂੰ ਮਹਾਰਾਜ ਕਹਿੰਦੇ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਪਲ ਮਾਨੋ, ਹਰ ਹਰ ਕਥਾ ਨਿਰਾਲੀ। ਜਨ ਨਾਨਕ ਬਿਨ ਆਪਾ ਚੀਨੈ, ਮਿਟੇ ਨਾ ਭਰਮ ਕੀ ਕਾਈ।
ਕਿ ਜਦੋਂ ਤੱਕ ਆਪਣੇ ਆਪ ਨੂੰ ਅਸੀਂ ਨਹੀਂ ਚੇਤਾਂਗੇ, ਆਪਣੇ ਆਪ ਨੂੰ ਨਹੀਂ ਸਵਾਰਾਂਗੇ, ਜਿਹੜੀ ਕੰਧ ਹੈ ਨਾ ਹਉਮੈ ਦੀ, ਇਹ ਟੁੱਟਣੀ ਨਹੀਂ। ਮਹਾਰਾਜ ਕਹਿੰਦੇ, ਮਾਘ ਮਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹੁਣ ਥੋੜ੍ਹਾ ਜਿਹਾ ਧਿਆਨ ਦੇਣਾ, ਜਿਹੜਾ ਪਾਣੀ ਹੈ ਨਾ, ਇਹ ਨਿਮਰਤਾ ਦਾ ਗੁਣ ਹੈ। ਹੁਣ ਵੇਖੋ, ਆਪਾਂ ਇਹਨਾਂ ਕੰਟਰੀਆਂ ਵਿੱਚ ਰਹਿ ਰਹੇ ਹਾਂ, ਮੈਂ ਇੱਥੋਂ ਦੀ ਉਦਾਹਰਣ ਬੜੀ ਪਿਆਰੀ ਦੇ ਰਿਹਾ ਕਿ ਜੇਕਰ ਟੈਂਪਰੇਚਰ ਬਹੁਤ ਥੱਲੇ ਚਲਾ ਜਾਵੇ ਨਾ, ਤੇ ਪਾਣੀ ਜੰਮ ਜਾਂਦਾ। ਕਈ ਥਾਵਾਂ ਤੇ ਜਿਹੜੇ ਓਲੇ ਨੇ, ਬਰਫ਼ ਜੰਮ ਜਾਂਦੀ ਹੈ। ਜਦੋਂ ਉਹ ਬਰਫ਼ ਜੰਮ ਜਾਂਦੀ ਹੈ, ਜਿਹੜੇ ਉਹਨਾਂ ਦੇ ਓਲੇ ਨੇ ਨਾ, ਉਹ ਇੱਕ ਥਾਂ ਤੇ ਟਿਕ ਜਾਂਦੇ ਨੇ, ਅੱਗੇ ਪਿੱਛੇ ਨਹੀਂ ਹੋ ਪਾਉਂਦੇ। ਜਿੱਥੇ ਜਿੱਥੇ ਪਏ, ਉਹ ਉੱਥੇ ਉੱਥੇ ਟਿਕ ਗਏ, ਅੱਗੇ ਪਿੱਛੇ ਨਹੀਂ ਹੋਏ। ਹੁਣ ਜੇਕਰ ਉਹਨਾਂ ਨੇ ਅੱਗੇ ਪਿੱਛੇ ਹੋਣਾ ਹੈ, ਤੇ ਜਾਂ ਤੇ ਉਹਨਾਂ ਨੂੰ ਨਿੱਘ ਚਾਹੀਦਾ ਹੈ। ਜਦੋਂ ਨਿੱਘ ਮਿਲੇਗਾ ਤਾਂ ਉਹਨਾਂ ਦੀ ਜਿਹੜੀ ਬਰਫ਼ ਹੈ ਉਹ ਪਿਘਲਣੀ ਸ਼ੁਰੂ ਹੋਵੇਗੀ, ਤੇ ਜਦੋਂ ਉਹ ਬਰਫ਼ ਪਿਘਲੇਗੀ ਤਦ ਜਾ ਕੇ ਉਹ ਕਿਸੇ ਨਦੀ ਵਿੱਚ, ਕਿਸੇ ਸਮੁੰਦਰ ਵਿੱਚ ਮਿਲਣਗੇ। ਜਦੋਂ ਤੱਕ ਉਹਨਾਂ ਦੇ ਅੰਦਰ ਔਰਾ ਗਰ ਨਹੀਂ ਹੈਗਾ, ਨਿਮਰਤਾ ਨਹੀਂ ਹੈਗੀ, ਕਹਿੰਦੇ ਉਦੋਂ ਤੱਕ ਇੱਕ ਥਾਂ ਤੇ ਖਲੋਤੇ ਰਹਿਣਗੇ ਅਹੰਕਾਰ ਵਾਂਗ। ਜਿੱਦਣ ਉਹਨਾਂ ਦੇ ਅੰਦਰ ਨਿੱਘ ਪੈਦਾ ਹੋ ਗਿਆ ਨਾ, ਇੱਕ ਦੂਜੇ ਦੀ ਰਗੜ ਲੱਗੀ, ਤੇ ਕਹਿੰਦੇ ਨਿਮਰਤਾ ਪੈਦਾ ਹੋਵੇਗੀ ਤੇ ਕਿਸੇ ਥਾਂ ਤੇ ਜਾ ਕੇ ਮਿਲਣਗੇ। ਮਹਾਰਾਜ ਕਹਿੰਦੇ, ਮਾਘ ਮਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਮੋ ਕਰ ਦਾਨ।